ਸਹੁਰੇ ਪਰਿਵਾਰ ਚੋਂ ਹੀ ਕਹਿ ਦਿੱਤਾ ਸੀ ਕਿ ਇਹਦੇ ਬੱਚਾ ਨਹੀਂ ਹੋ ਸਕਦਾ, ਕਿਉਂਕਿ ਇਹ ਬਹੁਤ ਛੋਟੀ ਆ, ਇਹਨੇ ਕਿੱਥੋਂ ਬੱਚਾ ਅਹ, ਪੈਦਾ ਕਰ ਲੈਣਾ ਵਾ। ਸਾਰਾ ਕੁਝ ਦੱਸਦੇ ਸੀ ਅਸੀਂ, ਕਿਹਾ ਲੁਕਾਉਣਾ ਨਹੀਂ ਆ, ਕੱਲ੍ਹ ਨੂੰ ਵੀ ਤਾਂ ਪਤਾ ਲੱਗਣਾ ਆ ਵੀ ਝੂਠ ਬੋਲ ਕੇ ਮੈਰਿਜ ਜਿਹੜੀ ਕਰਨੀ ਉਹ ਫਿਰ ਸਹੀ ਨਹੀਂ ਨਾ ਲੱਗਦਾ। ਤੇ ਕੱਲ੍ਹ ਨੂੰ ਰਹਿਣਾ ਤਾਂ ਵਿੱਚ ਹੀ ਆ, ਇੱਕ ਨਾ ਇੱਕ ਕਿਸੇ ਦੇ ਮੂੰਹੋਂ ਗੱਲ ਨਿਕਲ ਜਾਂਦੀ, ਸੱਚ ਪਤਾ ਲੱਗ ਹੀ ਜਾਂਦਾ। ਅਸੀਂ ਪਹਿਲਾਂ ਹੀ ਦੱਸ ਦਿੰਦੇ ਸੀ ਮੇਰੇ ਇੰਨੇ ਆਪਰੇਟ ਹੋਏ ਆ, ਰਾਡ ਪਈ ਹੋਈ ਤੇ ਮੈਂ ਇੰਨਾ ਕੰਮ ਕਰ ਸਕਦੀ ਆ, ਨਹੀਂ ਕਰ ਸਕਦੀ। ਜਿੱਦਾਂ ਤੁਹਾਨੂੰ ਪਤਾ ਮੇਰੀ ਹਾਈਟ ਛੋਟੀ ਕਰਕੇ ਹਨਾ ਨੋਰਮਲ ਤਾਂ ਨਹੀਂ ਲੱਭਣਾ ਸੀਗਾ ਹਨਾ ਕੋਈ ਵੀ, ਤੇ ਅਸੀਂ ਸ਼ਾਦੀ ਡੋਟ ਕਾਮ ਤੇ ਪਾਇਆ ਸੀ, ਇਹਨਾਂ ਨੇ ਵੀ ਪਾਏ ਹੋਏ ਸੀਗੇ ਤੇ ਆਪਾਂ ਉਹਦੇ ਤੋਂ ਹੀ ਜਿੱਦਾਂ ਮਿਲੇ ਆ। ਇਹਨਾਂ ਨੇ ਦੇਖੀ ਸੀਗੀ ਮੇਰੀ ਪ੍ਰੋਫਾਈਲ, ਦੇਖ ਕੇ ਕਾਲ ਕੀਤੀ ਸੀਗੀ। ਜੇ ਉਹਨਾਂ ਨੂੰ ਪ੍ਰੋਬਲਮ ਹੈਗੀ ਤੇ ਪ੍ਰੋਬਲਮ ਮੇਰੇ 'ਚ ਵੀ ਤੇ ਹੈਗੀ ਆ, ਮੇਰੇ ਕਿਉਂਕਿ ਕਾਫੀ ਆਪਰੇਟ ਹੋਏ ਆ, ਮੇਰੇ ਰਾਡਸ ਵਗੈਰਾ ਪਏ ਹੋਏ ਆ, ਇਹਨਾਂ ਨੇ ਵੀ ਤੇ ਮੈਨੂੰ ਐਕਸੈਪਟ ਕੀਤਾ ਹੀ ਸੀਗਾ। ਤੇ ਨਹੀਂ, ਮੈਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆ, ਕਿਉਂਕਿ ਫਿਜ਼ੀਕਲੀ ਕਿਸੇ 'ਚ ਵੀ ਕੁਛ ਵੀ ਪ੍ਰੋਬਲਮ ਹੋ ਸਕਦੀ ਆ ਹਨਾ। ਇਹ ਤਾਂ ਕਦੇ ਵੀ ਅਗਰ ਮੇਰੇ 'ਚ ਅੱਜ ਨਹੀਂ ਆ ਤੇ ਮੈਨੂੰ ਕੱਲ੍ਹ ਨੂੰ ਵੀ ਕੋਈ ਪ੍ਰੋਬਲਮ ਆ ਸਕਦੀ ਆ। ਇਹ ਰਿਸ਼ਤਾ ਤਾਂ ਫਿਰ ਇੱਕ ਹਨਾ ਅੰਡਰਸਟੈਂਡਿੰਗ ਨਾਲ ਨਿਭਾਉਣਾ ਪੈਂਦਾ। ਕਈਆਂ ਨੇ ਤਾਂ ਇੱਦਾਂ ਮੈਨੂੰ ਦੱਸਿਆ ਕਿ ਮੁੰਡਾ ਚੱਲ ਨਹੀਂ ਸਕਦਾ ਹਨਾ, ਵੀ ਮੈਰਿਜ ਕਰਵਾ ਦਿੰਦੇ, ਪਰ ਮੇਰੇ ਮੰਮੀ ਨੂੰ ਐ ਸੀਗਾ ਵੀ ਇਹ ਪਹਿਲਾਂ ਮੈਂ ਵੀ ਇੱਦਾਂ ਹੀ ਸੀਗੇ, ਮੇਰੀਆਂ ਦੋ ਬੇਟੀਆਂ ਵੀ ਨਹੀਂ ਚੱਲਦੀਆਂ, ਅੱਗੋਂ ਮੈਂ ਜਵਾਈ ਵੀ ਉਹਦੀ ਲੱਭ ਲੂੰਗੀ, ਮੈਂ ਤਾਂ ਫਿਰ ਸਾਰੀ ਉਮਰ ਸਾਡੀ ਮੇਰੀ ਤਾਂ ਇੱਦਾਂ ਬੱਚਿਆਂ 'ਚ ਹੀ ਨਿਕਲ ਜਾਣੀ ਹਨਾ। ਤੇ ਫਿਰ ਮੰਮਾ ਨਹੀਂ ਸੀ ਮੰਨਦੇ। ਫਿਰ ਕਈ ਇੱਦਾਂ ਦੇ ਰਿਸ਼ਤੇ ਵੀ ਆਏ ਕਿ ਉਹ ਖੁਦ ਹੀ ਕਹਿ ਦਿੰਦੇ ਸੀ ਕਿ ਨਹੀਂ ਅਸੀਂ ਨਹੀਂ ਕਰਨਾ ਕਿਉਂਕਿ ਇਹਦੇ ਰਾਡਸ ਪਈ ਹੋਈ ਆ। ਮੈਂ ਸਾਰਿਆਂ ਦੀ ਜਦੋਂ ਮੈਰਿਜਾਂ ਦੇਖਦੇ ਸੀ ਉਦਾਂ ਮਨ 'ਚ ਹੁੰਦਾ ਸੀ ਕਿ ਸਾਡੇ ਤਾਂ ਪਤਾ ਨਹੀਂ ਇਹ ਟਾਈਮ ਆਣਾ ਕਿ ਨਹੀਂ ਆਣਾ, ਦੂਜਿਆਂ ਨੂੰ ਦੇਖਦੇ ਹੁੰਦੇ ਸੀ ਕਦੇ ਸਾਨੂੰ ਵੀ ਇੱਦਾਂ ਦਾ ਤਿਆਰ ਹੋਣ ਦਾ ਮੌਕਾ ਮਿਲੂਗਾ, ਪਰ ਬਾਬਾ ਜੀ ਨੇ ਉਹ ਟਾਈਮ ਲਿਆਂਦਾ, ਸਾਰਾ ਵੀ ਸੁਪਨਾ ਪੂਰਾ ਹੋ ਗਿਆ। ਫਿਰ ਆਪਾਂ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਤੇ, ਮੇਰੇ ਸਹੁਰਿਆਂ ਵੱਲ ਵੀ ਸਾਰਿਆਂ ਨੂੰ। ਫਿਰ ਮੇਰੇ ਮਾਮਾ ਜੀ ਨੇ, ਮਾਸੀਆਂ ਨੇ, ਸਾਰਿਆਂ ਨੇ ਪੈਸੇ ਫਟਾਫਟ ਦਿੱਤੇ। ਮੇਰੇ ਮਾਸੜ ਜੀ ਉਹਨਾਂ ਨੂੰ ਫੋਨ ਕੀਤਾ, ਉਸੇ ਟਾਈਮ ਹੀ ਹਸਪੀਟਲ ਆ ਗਏ, ਪੇਮੈਂਟ ਜਮ੍ਹਾਂ ਕਰਾਈ, ਫਿਰ ਇਹਦਾ ਉਹਨਾਂ ਨੇ ਇਲਾਜ ਸ਼ੁਰੂ ਕੀਤਾ। ਤੇ ਮੰਮੀ ਵੀ ਕਹਿੰਦੇ ਸੀ ਬਹੁਤ ਛੋਟੀ ਆ ਸਾਡੀ ਕੁੜੀ ਦੀ ਹਾਈਟ, ਵੀ ਤੁਸੀਂ ਇੱਕ ਵਾਰ ਸਾਹਮਣੇ ਉਹ ਦੇਖ ਲਓ। ਫਿਰ ਇਹ ਦੇਖਣ ਆਏ ਸੀ ਤੇ ਫਿਰ ਇਹਨਾਂ ਨੂੰ ਤਾਂ ਮੈਂ ਪਸੰਦ ਹੀ ਸੀਗੀ, ਇਹ ਕਹਿੰਦੇ ਮੈਂ ਇਹਦੇ ਨਾਲ ਹੀ ਕਰਾਉਣਾ ਵਾ, ਤੇ ਇਹ ਉੱਥੇ ਹੀ ਹਾਂ ਕਰ ਗਏ ਸੀ। ਫਿਰ ਨਾਲ ਹੀ ਇਹਨਾਂ ਨੇ ਉਸੇ ਟਾਈਮ ਹੀ ਰੋਕਾ ਕਰ ਲਿਆ ਸੀ। ਡਾਕਟਰ ਨੇ ਕਿਹਾ ਇਹਨੂੰ ਫਟਾਫਟ ਐਡਮਿਟ ਕਰਾ ਦਿਓ, ਕਾ ਬੱਚੇ ਨੂੰ ਸਾਹ ਨਹੀਂ ਆ ਰਿਹਾ, ਬੱਚੇ ਦੀ ਆਕਸੀਜਨ ਲੈਵਲ ਬਹੁਤ ਡਾਊਨ ਆ, ਇਹਨੂੰ ਜਲਦੀ ਜਲਦੀ ਐਡਮਿਟ ਕਰਾ ਦਿਓ, ਤੁਹਾਡੇ ਕੋਲ ਇੰਨਾ ਟਾਈਮ ਨਹੀਂ ਆ। ਸਾਨੂੰ ਤਾਂ ਉੱਥੇ ਖੜੇ, ਅਸੀਂ ਦੋਨੋਂ ਭੈਣਾਂ ਗਈਆਂ, ਮੇਰੀ ਭੈਣ ਨੇ ਗੋਦੀ ਚੱਕਿਆ, ਮੈਂ ਇਹਨੂੰ ਅਸੀਂ ਲੈ ਕੇ ਗਏ ਸੀ। ਉੱਥੇ ਸਾਨੂੰ ਸਮਝ ਹੀ ਨਹੀਂ ਸੀ ਆਉਣ ਡਈ ਕਿ ਅਸੀਂ ਇਹਨੂੰ ਮਤਲਬ ਕਿਹੜੇ ਹਸਪੀਟਲ ਲੈ ਕੇ ਜਾਈਏ, ਕਿੱਥੇ ਲੈ ਕੇ ਜਾਈਏ। ਸਾਡੇ ਕੋਲ ਕੋਈ ਪੈਸਾ ਵੀ ਨਹੀਂ ਸੀ ਉਦੋਂ, ਕਿਉਂਕਿ ਮੇਰੇ ਆਪਰੇਟ ਤੇ ਸਾਰੇ ਪੈਸੇ ਲੱਗ ਗਏ ਸੀਗੇ। ਸੀ ਜਿੱਦਾਂ ਮੇਰੇ ਡਿੱਗੇ ਤੇ ਚਲਦੀ ਹੱਡੀ ਟੁੱਟ ਜਾਂਦੀ ਸੀ, ਫਿਰ ਏਦਾਂ ਵੀ ਲੱਗਦਾ ਸੀ ਕਿ ਏਦਾਂ ਕੌਣ ਐਕਸੈਪਟ ਕਰੇਗਾ। ਫਿਰ ਹੌਲੀ ਹੌਲੀ ਥੋੜ੍ਹੀ ਠੀਕ ਹੋ ਗਈ ਮੇਰੀ ਪ੍ਰੋਬਲਮ, ਜਿੱਦਾਂ ਜਿੱਦਾਂ ਮੈਂ ਚੱਲਦੀ ਗਈ ਤੇ ਥੋੜ੍ਹੀ ਪ੍ਰੋਬਲਮ ਠੀਕ ਹੋ ਗਈ। ਅਹ ਕੋਈ ਕਿਸੇ ਤਰ੍ਹਾਂ ਦੀ ਗੱਲ ਕਰਦਾ, ਕੋਈ ਕਿਸੇ ਤਰ੍ਹਾਂ ਦੀ, ਫਿਰ ਕੋਈ ਗੱਲ ਬਰਦਾਸ਼ਤ ਕਰਨ ਵਾਲੀ ਹੁੰਦੀ, ਕੋਈ ਨਹੀਂ ਹੁੰਦੀ ਹੈ ਨਾ। ਫਿਰ ਬਸ ਇੱਦਾਂ ਦੀਆਂ ਗੱਲਾਂ ਤੋਂ ਕਾਫੀ ਗੱਲਾਂ ਵੱਧਦੀਆਂ, ਕਾਫੀ ਲੜਾਈਆਂ ਝਗੜੇ ਵੀ ਹੋਏ, ਹੁਣ ਵੀ ਸਾਡੀ ਕਾਫੀ ਗੱਲ ਵੱਧ ਗਈ ਸੀਗੀ, ਜਿੱਦਾਂ ਮੈਂ ਦੱਸਿਆ ਹੀ ਹੈ ਨਾ, ਤੇ ਹੁਣ ਦੁਬਾਰਾ ਸਭ ਕੁਝ ਸੈੱਟ ਹੋਇਆ, ਬਹੁਤ ਕੁਝ ਹੋਇਆ, ਬਟ ਫਿਰ ਵੀ ਹਾਰ ਨਹੀਂ ਮੰਨਿਆ। ਮੈਨੂੰ ਬੈਠਣ ਉੱਠਣ 'ਚ ਵੀ ਕਾਫੀ ਪ੍ਰੋਬਲਮ ਸੀ। ਫਿਰ ਮੇਰੇ ਸਟੋਨ ਹੋ ਗਿਆ ਸੀਗਾ, ਉਹਦੇ ਉਹ ਜਦ- ਉਹਦੀ ਵੀ ਪੇਨ ਮੇਰੇ ਬਹੁਤ ਜ਼ਿਆਦਾ ਹੋਣ ਲੱਗ ਗਈ ਸੀਗੀ ਹੈ ਨਾ, ਕਾਫੀ ਇੱਦਾਂ ਮੈਨੂੰ ਦਿੱਕਤ ਰਹਿੰਦੀ ਸੀ। ਫਿਰ ਜਿੱਦਾਂ ਜਿੱਦਾਂ ਇਹਦੀ ਗਰੋਥ ਹੁੰਦੀ ਗਈ ਤੇ ਮੈਨੂੰ ਮਤਲਬ ਅ, ਇਹ ਬਹੁਤ ਮੁਸ਼ਕਿਲ ਹੋ ਗਿਆ ਸੀ, ਮੈਨੂੰ ਸਾਹ ਆਉਣਾ ਵੀ ਮ- ਅ, ਮਤਲਬ ਘੱਟ ਗਿਆ ਸੀਗਾ। ਜਵਾਬ ਮੈਮ ਕੀ ਦੇਣਾ, ਜਵਾਬ ਤਾਂ ਉਹਨਾਂ ਨੂੰ ਰੱਬ ਨੇ ਹੀ ਦੇ ਦਿੱਤਾ ਮੇਰੀ ਝੋਲੀ ਭਰ ਕੇ, ਤੇ ਮੇਰੀ ਅਹ, ਗੋਦ ਵਿੱਚ ਜਦੋਂ ਬੱਚਾ ਦੇਖ ਕੇ ਵੀ ਵਾਕਈ ਅੱਜ ਬੇਟਾ ਲੈ ਕੇ ਬੈਠੀ ਆ, ਅਸੀਂ ਤਾਂ ਕੀ ਕਹਿੰਦੇ ਸੀਗੇ ਤੇ ਇਹਦੇ ਕੋਲ ਤਾਂ ਹੈਗਾ ਆ ਹਨਾ। ਇੱਕ ਦਿਨ ਦਾ ਬਾਰਾਂ ਬਾਰਾਂ ਹਜ਼ਾਰ ਖਰਚਾ ਸੀਗਾ ਤੇ ਇਹਨਾਂ ਦੀ ਸੈਲਰੀ ਸਾਢੇ ਸੱਤ ਸੀ ਸਾਰੀ, ਤੇ ਸਾਨੂੰ ਬਹੁਤ ਜ਼ਿਆਦਾ ਮੁਸ਼ਕਿਲਾਂ ਆਈਆਂ। ਫਿਰ ਅਸੀਂ ਐਨ ਜੀ ਓ ਵਾਲਿਆਂ ਨਾਲ ਗੱਲ ਕੀਤੀ, ਉਹਨਾਂ ਨੇ ਮਦਦ ਕੀਤੀ। ਮੇਰੀ ਫਰੈਂਡ ਨੇ ਜਿੱਦਾਂ ਇੱਕ ਲੱਖ ਰੁਪਇਆ ਬਾਹਰੋਂ ਭੇਜਿਆ, ਮਤਲਬ ਸਾਰਿਆਂ ਨੇ ਹੈਲਪ ਕੀਤੀ। ਮੇਰੇ ਹੋਰ ਰਿਸ਼ਤੇਦਾਰ ਪਿੰਡ 'ਚ ਭਾਜੀ ਹੁਣੀ ਹੈਗੇ, ਉਹਨਾਂ ਦੀ ਬੇਟੀ ਬਾਹਰ ਆ, ਉਹਨਾਂ ਨੇ ਸਾਰਿਆਂ ਨੇ ਕੀਤੀ ਤਾਂ ਮੇਰਾ ਬੱਚਾ ਠੀਕ ਹੋ ਕੇ ਘਰੇ ਆਇਆ। ਨਹੀਂ ਤਾਂ ਸਾਡੇ ਕੋਲ ਜੇ ਪੈਸਾ ਨਾ ਹੁੰਦਾ ਤਾਂ ਅਸੀਂ ਇਹਦਾ ਇਲਾਜ ਨਹੀਂ ਕਰਾ ਸਕਦੇ ਸੀ। ਜਦੋਂ ਉਹਨਾਂ ਨੇ ਕਿਹਾ ਕਿ ਥੋੜੀ ਦੇਰ ਲਈ ਮਸ਼ੀਨ 'ਚ ਰੱਖਣਾ ਪੈਣਾ, ਪਹਿਲਾਂ ਤਾਂ ਮੈਨੂੰ ਉਦੋਂ ਹੀ ਬੜੀ ਟੈਨਸ਼ਨ ਹੋ ਗਈ ਸੀ ਵੀ ਪਤਾ ਨਹੀਂ ਕਿੰਨੀ ਦੇਰ ਮਸ਼ੀਨ 'ਚ ਰੱਖੂਗੇ, ਠੀਕ ਵੀ ਹੈਗਾ ਮੇਰਾ ਬੇਟਾ ਕਿ ਨਹੀਂ ਠੀਕ ਹੈਗਾ, ਵੀ ਕਿਉਂ ਰੱਖਿਆ ਮਸ਼ੀਨ 'ਚ ਉਹਨੂੰ, ਕੀ ਹੋ ਗਿਆ। ਇੱਦਾਂ ਕਾਫੀ ਤਰ੍ਹਾਂ ਦੀ ਮਤਲਬ ਦਿਮਾਗ 'ਚ ਗੱਲਾਂ ਆ ਰਹੀਆਂ ਸੀਗੀਆਂ।